ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਾਰ ਦਾ ਸਭ ਚੜ੍ਹਦੇ ਕਲਾ ਚ ਹੋ ਗਏ ਸੰਗਤ ਨੂੰ ਪਤਾ ਹੀ ਹੈ ਵੀ ਮੈਂ ਜੋ ਵੀ ਕੇਸ ਕੀਤਾ ਜਾਂ ਗੱਲਬਾਤ ਕੀਤੀ ਆ ਉਹ ਵਿਦ ਪ੍ਰੂਫ ਕਰਦੇ ਆ ਜੋ ਸੱਚੀ ਹੁੰਦੀ ਆ ਚਰਨ ਘਾਟ ਦਾ ਮਸਲਾ ਸਾਹਮਣੇ ਆਇਆ ਉਹ ਆਪਾਂ ਕੀਤਾ ਫਿਰ ਇੱਕ ਬੀਬੀ ਹੋਰ ਸਾਹਮਣੇ ਆਈ ਆਪਾਂ ਫਿਰ ਪਰਚਾ ਦਰਜ ਕਰਵਾਇਆ ਬਾਬੇ ਚਰਨ ਘਾਟ ਵਾਲੇ ਤੇ ਦੋ ਰੇਪ ਦੇ ਪਰਚੇ ਆ ਜਿਹਦਾ ਗੁਰਦਰ ਸਾਹਿਬ ਨਾਨਕ ਸਰ ਚਰਨ ਘਾਟ ਪਜਦਾ 18 ਦੂਜਾ ਕੋਲੂ ਮਾਜਰ ਵਾਲੇ ਸਤਨਾਮ ਦਾ ਕੇਸ ਆਉਂਦਾ ਉਹ ਵੀ ਵੈਰੀਫਾਈ ਕੀਤਾ ਤੇ ਉਹ ਮੰਨਿਆ ਵੀ ਹੋਇਆ ਫੇਰ ਕੇਸ ਆਉਂਦਾ ਵਾ ਜੱਸੀ ਦਾ ਜੋ ਨਾਂਖਰ ਠਾੜ ਦੇ ਵਿੱਚ ਜਿਹੜਾ ਉਹਨੇ ਬੱਚੇ ਦੇ ਨਾਲ ਕਰਮ ਕੀਤਾ ਆਪਾਂ ਇਹ ਸਾਰੇ ਕੇਸ ਸੰਗਤ ਦੇ ਸਾਹਮਣੇ ਰੱਖੇ ਵਿੱਧ ਨਿਊਜ਼ ਜਿਹੜੀਆਂ ਖਬਰਾਂ ਆਈਆਂ ਸੀ ਉਹ ਵੀ ਸੰਗਤ ਨੂੰ ਦਿਖਾਈਆਂ ਭਈਆ ਕੁਝ ਹੁੰਦਾ ਇਹਨਾਂ ਕੇਸਾਂ ਦੇ ਵਿੱਚ ਚੱਲਦੇ-ਚੱਲਦੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੁੰਦੀ ਆ ਸਿੱਖ ਬੀਬੀ ਵੱਲੋਂ ਜਿਦੇ ਵੱਲੋਂ ਇਲਜ਼ਾਮ ਲਾਇਆ ਜਾਂਦੇ ਵੀ ਬਾਬਾ ਲਖੇ ਨੇ ਮੈਨੂੰ ਵੀ ਹੱਥ ਲਾਇਆ ਮੈਂ ਉੱਥੇ ਵੇਖਿਆ ਨਜਾਇਜ਼ ਆਉਂਦਾ ਜਾਂਦੀਆਂ ਸੀ ਕੁੜੀਆਂ ਜਾਂ ਮੱਛੀ ਖਾਂਦਾ ਦੇਖਿਆ ਦੇਖੋ ਮੈਂ ਉਹ ਵੀਡੀਓ ਦੇਖੀ ਤੇ ਮੈਂ ਦੱਸਿਆ ਵੀ ਮੇਰੇ ਕੋਲ ਪਹੁੰਚ ਗਈ ਪਰ ਮੈਂ ਉਹਤੇ ਵੀਡੀਓ ਤੇ ਕੋਈ ਸਟੇਟਮੈਂਟ ਨਹੀਂ ਦਿੱਤੀ ਮੈਂ ਨਹੀਂ ਕਿਹਾ ਬਾਬਾ ਲਖਾ ਇਦਾਂ ਕਰਦਾ ਸੀ ਮੈਂ ਨਹੀਂ ਕਿਹਾ ਵੀ ਬਾਬਾ ਮੱਛੀਆਂ ਖਾਂਦਾ ਸੀ ਮੈਂ ਨਹੀਂ ਕਿਹਾ ਕਿ ਉਹਨਾਂ ਕੋਲ ਕੋਈ ਨਜਾਇਜ਼ ਆਉਂਦਾ ਜਾਂਦਾ ਸੀ ਕਿਉਂਕਿ ਮੈਂ ਦੇਖਿਆ ਹੀ ਨਹੀਂ ਕੋਈ ਪ੍ਰੂਫ ਹੀ ਨਹੀਂ ਉਹ ਤਾਂ ਇੱਕ ਬੀਬੀ ਨੇ ਗਲਾਨ ਦਿੱਤਾ ਤੇ ਅੱਬ ਦਾ ਬਿਆਨ ਛਾਪ ਕੇ ਨਾਨ ਸਰ ਸੰਪਰਦਾ ਦੇ ਮੁਖੀ ਤੇ ਸੰਗਤ ਨੂੰ ਜਿਹੜੀ ਉੱਥੋਂ ਦੀ ਸੰਗਤ ਜੁੜੀ ਹੋਈ ਆ ਉਹ ਇਹ ਨਾ ਸੋਚਣ ਵੀ ਮਹਿਰਵਾਲੇ ਨੇ ਇਲਜ਼ਾਮ ਲਾਇਆ ਇੱਕ ਬੀਬੀ ਵੱਲੋਂ ਇਲਜ਼ਾਮ ਸੀ ਤੇ ਸਾਡਾ ਬਕਾਇਦਾ ਉਹਦੇ 'ਚ ਨਾਂ ਲਿਆ ਗਿਆ ਸੀਗਾ ਵੀ ਅਮਰਤਾ ਪਾਲ ਸੰਘਕ ਤੱਕ ਪਹੁੰਚਦੀ ਕੀਤੀ ਜਾਵੇ ਅਸੀਂ ਵੈਰੀਫਾਈ ਕੀਤਾ ਸਾਰਾ ਕੁਝ ਵੀਡੀਓ ਕੇਸ ਪੁਰਾਣਾ ਸੀਗਾ ਵੀ ਜੇ ਕੋਈ ਪੱਕਾ ਪ੍ਰੂਫ ਮਿਲੂਗਾ ਫੇਰ ਹੀ ਅਸੀਂ ਬਾਬੇ ਲੱਖੇ ਖਿਲਾਫ ਚੱਲਾਂਗੇ ਬਾਬੇ ਲੱਖੇ ਨੂੰ ਖਿੱਚਾਂਗੇ ਹਜੇ ਤਾਂ ਸੀ ਉਹਨਾਂ ਦੇ ਸਿਸਟਮ ਦੇ ਖਿਲਾਫ ਸੀ ਜੋtheta ਕਸ਼ ਹੋਇਆ ਤੇ ਕਾਰਵਾਈਆਂ ਵੀ ਕਰਾਈਆਂ ਹੋਈਆਂ ਇਹ ਤੋਂ ਕੋਈ ਮੰਨ ਕਰਨੀ ਹੋ ਸਕਦਾ ਪਰ ਸਾਨੂੰ ਕੋਈ ਠੋਸ ਸਬੂਤ ਨਹੀਂ ਮਿਲਿਆ ਵੀ ਉੱਥੇ ਕੋਈ ਆਉਂਦਾ ਜਾਂਦਾ ਸੀ ਕੋਈ ਮੰਨਿਆ ਨਹੀਂ ਬੀਬੀ ਤੋਂ ਬਿਨਾ ਨਾ ਹੀ ਅਸੀਂ ਕਿਸੇ ਹੋਰ ਵੀ ਉਸ ਸਮੇਂ ਦੇ ਸੰਗਤ ਨੂੰ ਪੁੱਛਿਆ ਤੇ ਸਾਨੂੰ ਨਹੀਂ ਕੋਈ ਮਿਲਿਆ ਵੀ ਉੱਥੇ ਬਾਬਾ ਵੀ ਇਦਾਂ ਦਾ ਕੁਝ शकਦੇ ਆ ਦੇਖੋ ਜਿਹੜੀ ਗੱਲ ਸੱਚੀ ਆ ਸੱਚੀ ਆ ਜੇ ਦੁਸ਼ਮਣ ਵੀ ਆ ਤੇ ਉਹ ਸੱਚਾ ਤੇ ਸੱਚਾ ਕਿ ਜੇ ਯਾਰ ਝੂਠਾ ਵਾ ਤੇ ਫਿਰ ਉਹ ਝੂਠ ਹੁੰਦਾ ਇਸ ਕਰਕੇ ਵੀ ਮੈਂ ਬਾਬੇ ਲਖੇ ਤੇ ਕੋਈ ਇਲਜ਼ਾਮ ਨਹੀਂ ਲਾਇਆਗਾ ਉਹ ਬੀਬੀ ਵੱਲੋਂ ਲਾਏ ਇਲਜ਼ਾਮਾਂ ਦੀ ਮੈਂ ਜਰੂਰ ਵੈਰੀਫਾਈ ਕੀਤਾ ਸੀ ਤਫਤੀਸ਼ ਕੀਤੀ ਸੀ ਸੰਘਾ ਦੇ ਨਾਲ ਪਿੱਛੇ ਜੇ ਸਭ ਨੂੰ ਯਾਦ ਹੋਣਾ ਮੈਂ ਮਹੀਨਾ ਜਮਾ ਚੌਪ ਰਿਆ ਉਹ ਇਸ ਕਰਕੇ ਸੀ ਵੀ ਇਲਜ਼ਾਮ ਬਹੁਤ ਵੱਡੇ ਬੀਬੀ ਵੱਲੋਂ ਲਾਏ ਗਏ ਹਨ ਤੇ ਉਹ ਆਪਾਂ ਨੂੰ ਤਫਤੀਸ਼ ਕਰਨੀ ਚਾਹੀਦੀ ਹੈ ਪਰ ਸਾਨੂੰ ਕੁਝ ਨਹੀਂ ਮਿਲਿਆ ਅਸੀਂ ਬਾਬੇ ਲੱਖੇ ਦੇ ਵਿਰੁੱਧ ਉਹ ਸਿਸਟਮ ਨੂੰ ਲੈ ਕੇ ਨਹੀਂ ਬੋਲ ਸਕਦੇ ਪਰ ਨਾਨਕ ਸਰ ਸਿਸਟਮ ਦੇ ਵਿੱਚ ਜਿਹੜੀ ਗੱਲਬਾਤ ਹੋਈ ਆ ਚਰਨ ਘਟ ਵਾਲੀ ਜਾਂ ਜੱਸੀ ਵਾਲੀ ਤੇ ਉਹ ਅਸੀਂ ਕੀਤੀ ਆ ਹੱਕ ਠੋਕ ਕੇ ਕੀਤੀ ਆ ਤੇ ਜੇ ਗਾਂ ਵੀ ਕੋਈ ਸੇਵਾਦਾਰ ਕਰੂਗਾ ਤੇ ਆਪਾਂ ਛੱਡਾਂਗੇ ਨਹੀਂ ਠੀਕ ਆ ਪਰ ਇਹ ਬੀਬੀ ਵਾਲੇ ਮਸਲੇ ਦੇ ਵਿੱਚ ਭਾਈ ਆਪਾਂ ਜਿਹੜਾ ਵੈਰੀਫਾਈ ਕੀਤਾ ਬੀਬੀ ਨੇ ਆਪਣਾ ਨਾਮ ਲਿਆ ਸੀ ਬੀਬੀ ਦੇ ਬਿਆਨ ਤੋਂ ਬਿਨਾ ਹੋਰ ਕੋਈ ਠੋਸ ਸਬੂਤ ਨਹੀਂ ਕੋਈ ਠੋਸ ਬੰਦਾ ਨਹੀਂ ਕੋਈ ਬੀਬੀ ਨਹੀਂ ਸਾਹਮਣੇ ਆਈ ਜਾਂ ਕੋਈ ਸਾਨੂੰ ਪ੍ਰੂਫ ਨਹੀਂ ਮਿਲਿਆ ਤੇ ਇਸ ਕਰਕੇ ਵੀ ਮੈਂ ਇਸ ਜਿਹੜਾ ਕੇਸ ਆ ਬੀਬੀ ਵਾਲਾ ਜਿਹੜਾ ਬਾਬੇ ਲੱਖੇ ਦੇ ਜਿਹਨੇ ਲਜਾਮ ਲਾਇਏ ਸੀ ਮੈਂ ਇਸ ਕੇਸ ਚ ਇਸ ਚੀਜ਼ ਨੂੰ ਡਿਕਲੇਅਰ ਕਰਦਾ ਵੀ ਮੈਂ ਇਸ ਚੀਜ਼ ਦੀ ਵੈਰੀਫਿਕੇਸ਼ਨ ਕੀਤੀ ਸੀ ਤੇ ਸਾਨੂੰ ਕੁਝ ਵੀ ਸਬੂਤ ਜਾਂ ਸਚਾਈ ਨਹੀਂ ਇਹਦੇ ਚ ਮਿਲੀ ਜਿਹੜੀ ਲੜਕੀ ਲਾਪਤਾ ਹੋਈ ਸੀ ਅਸੀਂ ਉਧਰ ਵੀ ਗਏ ਸੀ ਸੰਧਰੂਰ ਹੱਲ ਤੇ ਉਹ ਸਾਨੂੰ ਰਾਹ ਚੋਂ ਮੋੜ ਦਿੱਤਾ ਗਿਆ ਸੀ ਕਿ ਉਹ ਬਿਆਨ ਨਹੀਂ ਦੇਣਾ ਚਾਹੁੰਦੇ ਤੇ ਉਹ ਲੜਕੀ ਘਰੋਂ ਤੁਰੀ ਸੀਗੀ ਤੇ ਲੁਧਿਆਣੋਂ ਜਗਰਾਉਂ ਗਈ ਸੀ ਤੇ ਇਹ ਵੀ ਕਲੀਅਰ ਨਹੀਂ ਉਹ ਨਾਲ ਸਰ ਗਈ ਸੋ ਉਹਨਾਂ ਨੇ ਇਹ ਸਾਨੂੰ ਫੋਨ ਤੇ ਦੱਸਿਆ ਤੇ ਅਸੀਂ ਵਾਪਸ ਮੁੜਿਆਏ ਸੀ ਉਸ ਤੋਂ ਬਾਅਦ ਸਾਡੇ ਇਸ ਬੀਬੀ ਨੇ ਨਾਲ ਵੀ ਗੱਲਬਾਤ ਨਹੀਂ ਹੋਈਗੀ ਤੇ ਮੈਂ ਜਿੰਨੀ ਕੁ ਵੈਰੀਫਿਕੇਸ਼ਨ ਕੀਤੀ ਆ ਜਾਂ ਗੱਲਬਾਤ ਕੀਤੀ ਆ ਮੈਨੂੰ ਇਸ ਵਿੱਚ ਕੁਝ ਵੀ ਠੋਸ ਸਬੂਤ ਨਹੀਂ ਮਿਲਿਆ ਤੇ ਇਸ ਕਰਕੇ ਜੇ ਕੋਈ ਪ੍ਰੂਫ ਨਹੀਂ ਹੈਗਾ ਦੂਜਿਆਂ ਵੀ ਮੈਂ ਜਿਹੜੇ ਬੱਚੇ ਆ ਜਾਂ ਦੂਜੇ ਪਰਿਵਾਰ ਹੋਰ ਆ ਜੇ ਭਾਈ ਨੰਗੇ ਢਾੜ ਸਾਹਮਣੇ ਮੂੰਹ ਲੈ ਕੇ ਸਾਹਮਣੇ ਆਉਂਗੇ ਕੋਈ ਪ੍ਰੂਫ ਠੋਸ ਹੋਊਗਾ ਤੇ ਗਾਂ ਜਿਹੜਾ ਮਰਗੀ ਬੰਦਾ ਹੋਵੇ ਆਪਾਂ ਜ਼ਰੂਰ ਕਾਰਵਾਈ ਕਰਾਵਾਂਗੇ ਤੇ ਗੱਲ ਚੱਕਾਂਗੇ ਬਿਆਨ ਬਣਿਆ ਤੇ ਤੋ ਕੋਈ ਗੱਲਬਾਤ ਕਰੋਗੇ ਮੈਂ ਉਹਦੇ 'ਚ ਕੋਈ ਗੱਲਬਾਤ ਨਹੀਂ ਕਰਨੀ ਨਾ ਮੈਂ ਕਿਸੇ ਤੇ ਇਲਜ਼ਾਮ ਲੈਣਿਆ ਇਸ ਕਰਕੇ ਅਸੀਂ ਬਾਕੀ ਕੇਸਾਂ ਦੇ ਵਿੱਚ ਜ਼ਰੂਰ ਕਾਰਵਾਈ ਕਰਾਈ ਆ ਬੰਦੇ ਸਲਾਖਾਂ ਪਿੱਛੇ ਵੀ ਆ ਪਰ ਜਿਹੜੇ ਬੀਬੀ ਨੇ ਬਿਆਨ ਦਿੱਤੇ ਆ ਤੇ ਉਹਦੇ 'ਚ ਸਾਨੂੰ ਕੋਈ ਪ੍ਰੂਫ ਨਹੀਂ ਮਿਲਿਆ ਜਦੋਂ ਸਾਡੇ ਕੋਲ ਇੱਕ ਕੇਸ ਆਇਆ ਰੇਪ ਕੇਸ ਤੇ ਅਸੀਂ ਨੂੰ ਖੰਘੜਾ ਤੇ ਦੂਗਾ ਤਿੰਨ ਰੇਪ ਕੇਸ ਸਾਹਮਣੇ ਤੇ ਤਿੰਨੇ ਕੇਸ ਦਰਜ ਹੋਏ ਤੇ ਬੰਦੇ ਜੇਲ੍ਹ ਚ ਸੰਗਤ ਜੀ ਮੈਂ ਕਿਸੇ ਦਾ ਵਿਰੋਧੀ ਨਹੀਂ ਹੈ ਇਹਨਾਂ ਕੇਸਾਂ ਦੀ ਪਰਚੋਲ ਕਰਦਿਆਂ ਪੁਛਗੈਛ ਕਰਦਿਆਂ ਤਵਦੀਸ਼ ਕਰਦਿਆਂ ਜੇ ਸੰਪਰਦਾ ਤੇ ਸੰਪਰਦਾ ਦੇ ਨਾਲ ਜੁੜੇ ਹੋਏ ਅਸਲੀ ਜਿਹੜੇ ਪ੍ਰੇਮੀ ਐ ਇਸ ਸਥਾਨ ਦੇ ਨਾਲ ਅਕਸਰ ਸੰਪਰਦਾ ਨਾਲ ਜੁੜੇ ਆ ਉਹਨਾਂ ਦੇ ਮਨ ਨੂੰ ਕੋਈ ਠੇਸ ਪਹੁੰਚੇ ਤੇ ਮੈਂ ਉਹਨਾਂ ਤੋਂ ਮਾਫੀ ਮੰਗਦਾ ਮੈਂ ਕਿਸੇ ਨਿੱਜੀ ਤੋਂ ਬੰਦੇ ਤੋਂ ਮਾਫੀ ਨਹੀਂ ਮੰਗਦਾ ਮੈਨੂੰ ਕਿਸੇ ਦਾ ਕੋਈ ਡਰ ਨਹੀਂ ਹੈ ਬਾਕੀ ਨਾਨਕਸਰ ਸੰਪਰਦਾ ਦੇ ਮੁਖੀ ਬਾਬਾ ਲੱਖਾ ਸਿੰਘ ਬਾਬਾ ਕਾਲਾ ਸਿੰਘ ਤੇ ਬਾਬਾ ਗਰਜੀਤ ਸਿੰਘ ਮੈਂ ਬਾਬਾ ਜੀ ਤੁਹਾਨੂੰ ਵੀ ਇਹ ਗੱਲਬਾਤ ਕਹਿਣਾ ਆਪਣੇ ਸਿਸਟਮ ਨਾਲ ਆਪਣੇ ਪ੍ਰਬੰਧ ਨਾਲ ਖਾਸ ਧਿਆਨ ਰੱਖੋ ਕੋਈ ਵੀ ਬੰਦੇ ਦੀ ਕੋਈ ਸ਼ਿਕਾਇਤ ਆਉਂਦੀ ਅਸੀਂ ਬਖਸ਼ਾਂਗੇ ਨਹੀਂ ਤੇ ਜਦੋਂ ਕੋਈ ਸ਼ਿਕਾਇਤ ਆਉਂਦੀ ਹੈ ਤੇ ਮੁਖੀਆਂ ਨੂੰ ਇਹਨਾਂ ਇਸਨ ਮੁਸ਼ੀ ਦਾ ਸਾਹਮਣਾ ਕਰਨਾ ਪੈਂਦਾ ਤੇ ਫਿਰ ਗਲਤ ਇਲਜ਼ਾਮ ਲੱਗਦੇ ਆ ਪਰ ਜੇ ਅਸੀਂ ਤਤਪਦੀਸ਼ ਤਰਖਾਂਗੇ ਜਾਰੀ ਜੇ ਕੋਈ ਗੱਲਬਾਤ ਹੋਊਗੀ ਅੱਗੇ ਅਸੀਂ ਕਰਾਂਗੇ ਸਾਡਾ ਰਾਜੀਨਾਮਾ ਕੋਈ ਨਹੀਂ ਹੈਗਾ ਇਹ ਨਹੀਂ ਹੈਗਾ ਵੀ ਅਸੀਂ ਵੀ ਨਿਬੜ ਨਿਬੜ ਕੇ ਵੀ ਉਹ ਬੀਬੀ ਦੇ ਲਿਜਾਮ ਝੂਠੇ ਨਹੀਂ ਅਸੀਂ ਜੇ ਕੋਈ ਗਾਂ ਸ਼ਿਕਾਇਤ 하고 ਤੇ ਉਹਦੀ ਅਸੀਂ ਤਬਦੀਸ਼ ਕਰਕੇ ਠੋਕਾਂਗੇ ਗੱਲਬਾਤ ਗਰਾਊਂਡ ਚ ਲਿਆਵਾਂਗੇ ਸਾਡੀ ਕਿਸੇ ਨਾਲ ਕੋਈ ਰਾਜੀਨਾਮਾ ਨਹੀਂ ਹੈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ